ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ, ਜਿੱਥੇ ਚੋਰਾਂ ਦੇ ਹੌਸਲੇ ਲਗਾਤਾਰ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ, ਜਿੱਥੇ ਧਾਰਮਿਕ ਥਾਵਾਂ ਤੇ ਵੀ ਚੋਰੀ ਕਰਨ ਤੋਂ ਪਹਿਲਾਂ ਇੱਕ ਵਾਰ ਸੋਚਦੇ ਵੀ ਨਹੀਂ। ਜੋ ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਗੁਰਦਾਸਪੁਰ ਦੇ ਵਿੱਚ ਇੱਕ ਚੋਰ ਵੱਲੋਂ ਸ਼੍ਰੀ ਕ੍ਰਿਸ਼ਨ ਮੰਦਿਰ ਦੇ ਅੰਦਰ ਵੜ ਕੇ ਚੋਰੀ ਕੀਤੀ ਗਈ। 19 ਲੱਖ ਰੁਪਏ ਦੀ ਇਹ ਚੋਰੀ ਹੋਈ ਹੈ, ਜਿਸ ਤੋਂ ਬਾਅਦ CCTV ਤਸਵੀਰਾਂ ਜਿਹੜੀਆਂ ਨੇ ਉਹ ਚੋਰ ਦੀ ਸਾਹਮਣੇ ਆ। CCTV 'ਚ ਤੁਸੀਂ ਵੇਖ ਰਹੇ ਹੋ ਕਿਵੇਂ ਬੇਖੌਫ ਹੋ ਕੇ ਇਸ ਚੋਰ ਵੱਲੋਂ ਇਸ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਧਾਰੀਵਾਲ ਦੇ ਕ੍ਰਿਸ਼ਨ ਮੰਦਿਰ ਦੇ ਵਿੱਚ ਦਿਨ ਦਿਹਾੜੇ 19 ਲੱਖ ਰੁਪਏ ਦੀ ਚੋਰੀ ਕੀਤੀ ਗਈ ਹੈ। ਮੰਦਿਰ ਦੇ ਪੁਜਾਰੀ ਤੇ ਸੇਵਾਦਾਰ ਅਤੇ ਸ਼ਹਿਰ ਵਾਸੀਆਂ ਨੇ ਦੱਸਿਆ ਕਿ ਮੰਦਿਰ ਦੇ ਪੁਜਾਰੀ ਜਿਹੜੇ ਨੇ ਗੁਰਦਾਸਪੁਰ ਗਏ ਸੀ ਤੇ ਅਚਾਨਕ ਹੀ ਉਹਨਾਂ ਦੇ ਜਿਹੜੇ ਮੰਦਿਰੋਂ ਚੋਰ ਜਿਹੜੇ ਨੇ ਅੰਦਰ ਵੜ ਜਾਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜੀ ਹੈ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜਿਸ ਤੋਂ ਬਾਅਦ ਤਸਵੀਰਾਂ ਵੀ ਤੁਸੀਂ ਵੇਖ ਪਾ ਰਹੇ ਹੋ, ਚੋਰਾਂ ਨੇ ਪਹਿਲਾਂ ਮੇਨ ਗੇਟ ਦਾ ਜਿਹੜਾ ਜਿੰਦਾ ਤੋੜਿਆ, ਜਿਸ ਤੋਂ ਬਾਅਦ ਤਕਰੀਬਨ 19 ਲੱਖ ਰੁਪਏ ਤੇ ਜਿਹੜੇ ਅੰਦਰ ਸਮਾਨ ਤੇ ਜੋ ਜੇਵਰ ਪਏ ਸੀ ਜਾਂ ਫਿਰ ਜੋ ਕੈਸ਼ ਪਏ ਸੀ, ਉਹ ਸਾਰਾ ਚੱਕ ਕੇ ਫਰਾਰ ਹੋ ਗਏ ਨੇ। ਜਿਸ ਤੋਂ ਬਾਅਦ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ। ਇਸ ਦੀ ਸੂਚਨਾ ਜਿਹੜੀ ਪੁਲਿਸ ਨੂੰ ਵੀ ਦਿੱਤੀ ਗਈ ਹੈ, ਪੁਲਿਸ ਮੁਲਾਜ਼ਮ ਵੱਲੋਂ ਵੀ ਲਗਾਤਾਰ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਜਿਸ ਤੋਂ ਬਾਅਦ ਮੰਦਿਰ ਦੇ ਪੁਜਾਰੀ ਤੇ ਜਿਹੜੇ ਸੇਵਾਦਾਰ ਵੱਲੋਂ ਕੀ ਕੁਝ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਦੇ ਨਾਲ ਮੈਂ ਵੀ ਗਿਆ।
नहीं भाई, ਕੀ ਨਾਮ ਹੈ ਆਪਣਾ?
हरे कृष्णा, राजू मेरा नाम है। मैं महाराज के साथ ही गाड़ी चलाता हूँ, उनके साथ ही गया था और हम 12 बजे के करीब गए हैं और 2:30 बजे वापस आए हैं। आके मैंने गाड़ी लगाई है तो महाराज ने आवाज़ लगाई कि राजू, ताले टूट गए हैं सारे। जब मैंने देखा आके तो वही हाल हुआ था, ताले सारे टूटे हुए थे, अंदर से लॉकर तोड़ के सारे पैसे ले गया।
कितना नुकसान हुआ?
जी, महाराज जी बोल रहे हैं 18-19 लाख था, उससे अबव था।
ਕਿਹੜੇ ਮੰਦਰ ਤੋਂ ਤੁਸੀਂ ਬੋਲੇ, ਕਿੱਥੇ ਚੋਰੀ ਹੋਈ?
ਮੈਂ ਮਿੱਟੂ ਮਹਾਜਨ, ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ 20 ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ, ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੋਲਾ ਨਾ ਪਏ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ, ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ।
ਚੋਰੀ ਕਦੋਂ ਹੋਈ ਹੈ?
ਚੋਰੀ ਮੈਨੂੰ ਜੋ ਕਿ ਇਹਨਾਂ ਨੇ ਆਪਣੇ ਮੁਹੱਲੇ ਨਿਵਾਸੀਆਂ ਨੇ ਦੱਸਿਆ ਕਿ 12 ਤੋਂ 2 ਦੇ ਵਿਚਕਾਰ ਚੋਰੀ ਹੋਈ ਆ।
बाबा, क्या नाम है आपका और कौन से मंदिर में आप ये देखने करते हैं?
मेरा नाम महंत रामकृष्ण शरण है। मैं कृष्णा मंदिर का नेतृत्व करता हूँ।
और यहाँ पर मैं महंत हूँ, सारी देखभाल मेरे अंडर में रहती है।
क्या हुआ? पता लगा कि चोरी हुई है।
आज मैं ठीक 12 बजे गुरदासपुर भंडारा था सती माता मंदिर में, मैं वहाँ पर भोजन करने के लिए गया था। मेरे चेला भी मेरे साथ गया था। मैं सारे कमरे को लॉक करके बाहर 3 लॉक लगा के गया था। पीछे से पता नहीं कोई अज्ञात आए, उन्होंने मेरे सारे लॉकर तोड़े। मेरे प्लॉट के पैसे रखे थे, जो मैंने प्लॉट बेचा था 15.5 लाख वो थे, और मेरे महाराज जी की बरसी आ रही थी जन्माष्टमी, उनके लिए मैंने 2-3 लाख रुपए निकाल के रखे थे बैंक से, वो सारे पैसे वो ले गया सारा।
तकरीबन कितना नुकसान हुआ था?
करीब 19 लाख के लगभग है, 19 लाख प्लस है।
तो आप कितने बजे गए थे गुरदासपुर?
मैं ठीक 12 बजे गया था यहाँ से, 2:30 बजे आया।
वापस कितने बजे आए? तो आके क्या देखा आपने?
आकर देखा कि मेरे पहले मैंने देखा शटर का ताला टूटा है, फिर मैं अंदर बढ़ा जैसे तो मैंने देखा कमरे का भी ताला टूटा है, फिर अंदर जैसे गया तो लॉकर भी मेरा टूटा पड़ा है। दो लॉकर में मैंने देखा तो वो सारा सामान वो लेकर चले।
CCTV कैमरे लगे हैं यहाँ?
सीसी कैमरे लगे हैं, पर वो मेरा वो जो था DVR वो सब ले गए तोड़ के।
जो 20 लाख आप बोल रहे हैं, 19 लाख कुछ रुपए कहाँ से आए थे ये? क्या
ये मैंने प्लॉट बेचा था अभी 4-5 महीने पहले, वो मेरे पैसे रखे हुए थे तो, और कुछ पैसे मेरे भंडारे के जन्माष्टमी के रखे हुए थे, वो सारे पैसे एकत्र यही रखे हुए थे।
क्या मांग करते हैं?
मैं बस यही सरकार से मांग करता हूँ कि चोरों को पकड़ा जाए और मेरा कैश दिलवाया जाए, ताकि मैं अपने जन्माष्टमी और महाराज जी की बरसी ठीक ठाक ढंग से कर सकूँ। मैं तो खाली हाथ रह गया हूँ।
पुलिस को बताया आपने?
जी।